ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਸਾਡੀ ਵੀਡੀਓ ਹੋਣ ਵਾਲੀ ਹੈ ਜੀ ਲੁਧਿਆਣੇ ਦੀ ਫੀਲਡਗੰਜ ਕੂਚਾ ਨੰਬਰ 5 ਵਿੱਚ ਇਹ ਦੁਕਾਨ ਹੈ ਜੀ। ਦਿੱਲੀ ਵਾਲਿਆਂ ਦੀ ਮਸ਼ਹੂਰ ਦੁਕਾਨ ਹੈ ਜੀ ਇੱਥੇ ਲੁਧਿਆਣੇ ਵਿੱਚ। ਤੇ ਇੱਥੇ ਤੁਹਾਨੂੰ ਇਹਨਾਂ ਦੇ ਅੰਦਰ ਬਾਹਰ ਜਿਸ ਤਰ੍ਹਾਂ ਟੁਆਇਜ਼ ਦਾ ਢੇਰ ਲੱਗਿਆ ਹੋਇਆ ਜੀ, ਸੇਲ ਲੱਗੀ ਹੋਈ ਹੈ ਜੀ, 10 ਰੁਪਏ ਤੋਂ ਸਟਾਰਟ ਹੈ ਜੀ ਇੱਥੇ ਹਰ ਆਈਟਮ, ਮਤਲਬ 10, 20, 30, 40, 50, 60 ਉੱਪਰ ਜਿੰਨੀ ਮਰਜ਼ੀ ਵਧਾ ਸਕਦੇ ਹੋ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਮਨਿਆਰੀ ਦਾ ਸਮਾਨ, ਰਸੋਈ ਦੇ ਸਮਾਨ ਨਾਲ ਰਿਲੇਟਡ ਕੁਝ ਵੀ ਤੁਸੀਂ ਲੈਣਾ ਇਸ ਤਰ੍ਹਾਂ ਦਾ, ਮਤਲਬ ਬਹੁਤ ਹੀ ਵਧੀਆ ਸਮਾਨ ਤੁਹਾਨੂੰ ਇਸ ਸ਼ਾਪ ਤੇ ਅਵੇਲੇਬਲ ਹੋਵੇਗਾ ਜੀ। ਤਾਂ ਜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਜੀ ਕੂਚਾ ਨੰਬਰ 5 ਹੈ ਜੀ। ਇਸ ਵਾਲੇ ਬਾਜ਼ਾਰ ਨੂੰ ਮਸਾਲਾ ਬਾਜ਼ਾਰ ਵੀ ਕਿਹਾ ਜਾਂਦਾ ਹੈ। ਤੇ ਦੇਖੋ ਜੀ, ਸਾਹਮਣੇ ਇਸ ਤਰ੍ਹਾਂ ਮਤਲਬ ਪ੍ਰਾਈਜ਼ ਲੱਗੇ ਹੋਏ ਨੇ, ਜਿਵੇਂ 10 ਰੁਪਏ ਦੀ ਆ ਸਾਰੀ ਆਈਟਮਸ ਤੁਹਾਨੂੰ ਇੱਥੇ 10-10 ਰੁਪਏ ਦੀਆਂ ਮਿਲ ਜਾਣਗੀਆਂ। ਦੇਖੋ ਜੀ, ਕਿੰਨਾ ਜ਼ਿਆਦਾ ਸਮਾਨ ਹੈ ਜੀ। ਆ ਪੱਗ ਪਿੰਨਾਂ ਹੋਈਆਂ, ਰੱਸੀਆਂ ਹੋਈਆਂ, ਇਸ ਤਰ੍ਹਾਂ ਮਤਲਬ ਹੇਅਰ, ਸੌਰੀ, ਨੇਲ ਰਿਮੂਵਰ ਹੋਏ ਆ, ਡਬਲ ਸਾਈਡਡ ਟੇਪ ਹੋਈ, ਇਸ ਤਰ੍ਹਾਂ ਕੋਈ ਵੀ ਸਮਾਨ ਲੈਣਾ ਤੁਸੀਂ ਕਿਸੇ ਵੀ ਪ੍ਰਕਾਰ ਦਾ, ਇਹਨਾਂ ਨੇ ਨਾ ਇਸ ਤਰ੍ਹਾਂ ਟੋਕਰੀਆਂ ਵਿੱਚ ਪਾ ਪਾ ਕੇ ਰੱਖਿਆ ਹੋਇਆ ਜੀ। ਸੇਲ ਲੱਗੀ ਹੋਈ ਜੀ। ਇਹ ਦੁਕਾਨ ਇੱਥੇ ਪੱਕੀ ਹੋਈ ਰਹਿੰਦੀ ਹੈ ਜੀ ਤੇ ਇੱਥੇ ਕਾਫੀ ਵਧੀਆ ਸਮਾਨ ਮਤਲਬ ਇਸ ਤਰ੍ਹਾਂ ਅਵੇਲੇਬਲ ਹੋ ਜਾਵੇਗਾ ਜੀ। ਤਾਂ ਜੀ ਅੱਗੇ ਇਸ ਤਰ੍ਹਾਂ ਮਤਲਬ ਫਿਰ ਆ ਜਾਂਦੀ ਹੈ ਜੀ, ਆ ਵੀ ਸਿਰਫ 10 ਰੁਪਏ ਦੀ ਸੇਲ ਵਿੱਚ ਹੈ। ਤਾਂ ਇਸ ਕਾਊਂਟਰ ਤੇ ਅੱਗੇ 20 ਰੁਪਏ ਦੀ ਸੇਲ ਸਟਾਰਟ ਹੋ ਜਾਂਦੀ ਹੈ। ਜਿਵੇਂ ਆ ਦੇਖੋ, ਇੱਥੇ ਰਸੋਈ ਵਾਲੇ ਪੋਣੇ ਸੀਗੇ, ਕਾਫੀ ਮਤਲਬ ਵੱਡੇ ਵੱਡੇ ਸੀਗੇ ਇਹ ਵਾਲੇ, ਇਹ ਵੀ ਇੱਥੇ 10-10 ਰੁਪਏ ਦੇ ਸੀਗੇ। ਕੱਪੜਾ ਕਾਫੀ ਵਧੀਆ ਸੀਗਾ ਇਹਦਾ, ਪੂਰਾ ਗਫ ਸੀ। ਆਹ ਪਤੀਲੇ ਰਗੜਨ ਵਾਲੇ ਜੂਨੇ ਜੇ ਆ, ਸਟੀਲ ਪੂਨ ਜੇ, ਸਕਰੋਚ ਬਾਈਟ ਆ, ਇਸ ਤਰ੍ਹਾਂ ਦੇ ਸਾਰੇ ਹੋਏ। ਇਹ ਇੱਥੇ ਸਾਰੀ ਆਈਟਮਸ ਤੁਹਾਨੂੰ ਇੱਥੇ 10-10 ਰੁਪਏ ਦੀਆਂ ਅਵੇਲੇਬਲ ਹੋ ਜਾਣਗੀਆਂ, ਕਿਉਂਕਿ ਜਿਹੜਾ ਇਸ ਤਰ੍ਹਾਂ ਦਾ ਸਮਾਨ ਹੁੰਦਾ ਉਹ ਸਾਰਾ ਬਹੁਤ ਹੀ ਵਧੀਆ ਹੁੰਦਾ। ਜਿਹੜਾ ਮਤਲਬ 10 ਰੁਪਏ, 20 ਰੁਪਏ ਇੱਦਾਂ ਹੁੰਦਾ ਨਾ, ਇੱਦਾਂ ਮਤਲਬ ਰੇਟ ਲੱਗਿਆ ਹੁੰਦਾ ਤੇ ਕੋਈ ਘੱਟ ਵੱਧ ਦਾ ਚੱਕਰ ਨਹੀਂ ਹੁੰਦਾ। ਆ ਉੱਪਰ ਇਸ ਤਰ੍ਹਾਂ ਮਤਲਬ ਸੀਪਰ ਹੁੰਦੇ ਜਿਹੜੇ ਬੱਚਿਆਂ ਦੇ ਆ ਪਾਣੀ ਵਾਲੇ ਇਸ ਤਰ੍ਹਾਂ, ਜਾਂ ਫਿਰ ਜਿੰਮ ਵਿੱਚ ਇਹਨਾਂ ਨੂੰ ਇੱਦਾਂ ਯੂਜ਼ ਕਰ ਸਕਦੇ ਆ। ਤਾਂ ਇੱਥੇ ਕਾਫੀ ਮਤਲਬ ਸਮਾਨ ਆਪਣੀ ਜ਼ਰੂਰਤ ਦੇ ਅਕੋਰਡਿੰਗ ਤੁਸੀਂ ਇੱਥੇ ਜਿਹੜਾ ਮਰਜ਼ੀ ਸਮਾਨ ਲੈ ਸਕਦੇ ਹੋ। ਤਾਂ ਇੱਥੇ ਸੀਗਾ ਜੀ 20 ਰੁਪਏ ਦੀ ਸੇਲ ਵਾਲਾ ਸਮਾਨ ਸਟਾਰਟ ਹੋ ਜਾਂਦਾ ਹੈ ਜੀ। ਜਿਵੇਂ ਉਹ ਦੇਖੋ, ਮਸ਼ੀਨ ਦੇ ਤੇਲ ਵਾਲੀ ਕੀਪ ਹੈ, ਵਿਦ ਮਤਲਬ ਤੇਲ ਭਰੀ ਹੋਈ ਸੀਗੀ 20 ਰੁਪਏ ਦੀ। ਤੇ ਆ ਇਸ ਤਰ੍ਹਾਂ ਕੈਂਚੀਆਂ ਹੋਈਆਂ, ਲਾਈਟਰ ਹੋਏ, ਟੂਥ ਬਰਸ਼ ਹੋਏ, ਆ ਚਮਚ ਹੋਏ, ਪਾਊਡਰ ਹੋਏ, ਆ ਇਸ ਤਰ੍ਹਾਂ ਵਧੀਆ ਵਾਲੇ ਚਮਚ ਸੀਗੇ ਆਹ ਵਾਲੇ। ਤੇ ਇੱਦਾਂ ਮਤਲਬ ਸਾਰਾ ਸਮਾਨ ਤੁਹਾਨੂੰ ਇੱਥੇ 20-20 ਰੁਪਏ ਵਿੱਚ ਅਵੇਲੇਬਲ ਹੋ ਜਾਵੇਗਾ। ਆਹ ਵਾਲੇ ਸੀਗੇ ਇਸ ਤਰ੍ਹਾਂ। ਜਿਹੜਾ ਤੇ ਤੁਸੀਂ ਉੱਪਰ ਸਮਾਨ ਦੇਖ ਰਹੇ ਹੋ ਨਾ, ਇਹ ਵਾਟਰ ਬੋਟਲਸ ਸੀਗੀਆਂ ਬੱਚਿਆਂ ਦੀਆਂ।
ਇਹ ਜੀ ਇੱਥੇ ਇਹਨਾਂ ਦਾ ਅਲੱਗ ਪ੍ਰਾਈਜ਼ ਸੀਗਾ ਤੇ ਜਿਹੜੇ ਆ ਨੀਚੇ ਇਸ ਤਰ੍ਹਾਂ ਸਾਰਾ ਟੋਕਰੀਆਂ ਵਿੱਚ ਨਾ ਸਮਾਨ ਰੱਖਿਆ ਹੋਇਆ ਹੈ ਜੀ, ਇਹ ਸਾਰਾ 20-20 ਰੁਪਏ ਦੀ ਇੱਦਾਂ ਮਤਲਬ ਸੇਲ ਸੀਗੀ ਪੂਰੀ। ਇੱਦਾਂ ਇਹਨਾਂ ਨੇ ਕਾਫੀ ਸਮਾਨ, ਕਾਫੀ ਵਧੀਆ ਸਮਾਨ ਹੈ ਜੀ ਇੱਥੇ। ਦੇਖੋ ਆ ਬੱਚਿਆਂ ਦੀਆਂ ਪੋਕਿਟਸ, ਉਹ ਜਿਹੜੇ ਹੁੰਦੇ ਬੱਚੇ ਜਿਵੇਂ ਮੰਨ ਲਓ ਪੈਨ ਪੈਨਸਲ ਵਗੈਰਾ ਰੱਖਣੇ ਨੂੰ ਜਿਹੜੇ ਪਾਊਚ ਜਿਹੇ ਹੁੰਦੇ, ਉਹ ਵੀ ਹੈ ਜੀ ਨੀਚੇ ਪਏ ਹੋਏ ਆ। ਦੇਖੋ ਇੱਥੇ ਕਲਚਰ ਆ ਗਏ ਆ, ਇਸ ਤਰ੍ਹਾਂ ਰਬੜ ਬੈਂਡ ਹੋਏ, ਹੇਅਰ ਬੈਂਡ ਹੋਏ, ਸਾਬਣਦਾਨੀਆਂ ਹੋਈਆਂ, ਇਸ ਤਰ੍ਹਾਂ ਦਾ ਛੋਟਾ ਮੋਟਾ ਸਮਾਨ, ਕਹਿਣ ਤੋਂ ਭਾਵ ਕਿ ਕਾਫੀ ਵਧੀਆ ਰੇਂਜ ਵਿੱਚ ਤੁਹਾਨੂੰ ਇੱਥੋਂ ਮਿਲ ਜਾਵੇਗਾ ਜੀ। ਦੇਖੋ ਆ ਜਿੱਪ ਵਾਲੇ ਰੁਮਾਲ ਹੋਏ, ਆ ਨੇਲ ਪੇਂਟ ਹੋਏ, ਇਹ ਵਾਲੇ 20-20 ਰੁਪਏ ਦੀ ਸੇਲ ਸੀਗੀ। ਆ ਪਿੱਛੇ ਰੱਸੀਆਂ ਦੇ ਰੋਲ ਬਣੇ ਹੋਏ ਨੇ ਜਿਹੜੇ ਉਹ ਵਾਲੇ, ਇੱਕ ਉਹ ਸੀਗਾ ਨੇਲ ਰਿਮੂਵਰ, ਆ ਗਮਲੇ ਸੀਗੇ ਇੱਦਾਂ ਪਲਾਸਟਿਕ ਦੇ, ਇਹ ਵੀ ਸਾਰੇ ਤੁਹਾਨੂੰ ਇੱਥੇ 20-20 ਰੁਪਏ ਦੀ ਸੇਲ ਵਿੱਚ ਅਵੇਲੇਬਲ ਹੋ ਜਾਣਗੇ। ਤਾਂ ਦੇਖੋ ਇੱਧਰ ਅਚਾਰ ਵਾਲੇ ਆ ਬਰਨੀਆਂ ਹੋਈਆਂ, ਇਹ ਜਿਹੜਾ ਆਹ ਵਾਲਾ ਸਮਾਨ ਸੀਗਾ ਨਾ, ਇਹਨਾਂ ਦਾ ਜੀ ਅਲੱਗ-ਅਲੱਗ ਪ੍ਰਾਈਜ਼ ਹੈ, ਜਿਵੇਂ ਮੰਨ ਲਓ 30 ਰੁਪਏ, 40 ਰੁਪਏ, 50 ਰੁਪਏ, ਇਸ ਤਰ੍ਹਾਂ ਮਤਲਬ ਕਾਫੀ ਵਧੀਆ। ਆਹ ਦੇਖੋ 10, 20, 30, ਅੱਗੇ 60, ਫਿਰ 100, 150, ਇਸ ਤਰ੍ਹਾਂ ਦਾ ਸਮਾਨ ਸੀਗਾ। ਜਿੰਨਾ ਉੱਪਰ ਮਤਲਬ ਰੱਖਿਆ ਸੀਗਾ ਨਾ, ਆਹ ਟਰੇਆਂ ਦੇ ਸੈੱਟ ਹੋਏ ਇਸ ਤਰ੍ਹਾਂ, ਆ ਛੋਟੀਆਂ ਮਤਲਬ ਡੋਂਗੇ, ਕੋਲੇ, ਬਾਊਲ ਆ ਸੀਗਾ ਇੱਦਾਂ ਸੈਲਫ ਤੇ ਕੱਪੜਾ ਵਗੈਰਾ ਜਿਵੇਂ ਹੁੰਦਾ ਨਾ ਸਾਫ਼ ਸੂਫ ਕਰਨ ਵਾਸਤੇ, ਗੈਸ ਗੂਸ ਸਾਫ਼ ਕਰਨ ਵਾਸਤੇ। ਤਾਂ ਕਹਿਣ ਤੋਂ ਭਾਵ ਕਿ ਕਾਫੀ ਯੂਜ਼ੇਬਲ ਸਮਾਨ ਸੀਗਾ ਸਾਰਾ। ਆ ਪਤੀਲਾ ਥੱਲੇ ਰੱਖਣ ਨੂੰ ਸਟੈਂਡ, ਆਹ ਵਾਲੇ ਤਵੇ ਤੇ ਇਸ ਤਰ੍ਹਾਂ ਰੱਖਣ ਨੂੰ ਇਸ ਨੂੰ ਯੂਜ਼ ਕਰ ਸਕਦੇ ਹਾਂ ਅਸੀਂ, ਹੈ ਨਾ। ਉਹ ਪਿੱਛੇ ਪਿਆ ਗੁਲਾਬਰੀ ਜੈਲ ਤੇ ਆ ਆਈਲਾਈਨਰ ਹੋਏ ਇਸ ਤਰ੍ਹਾਂ ਦੇ, ਮਤਲਬ ਆ ਛੋਟੇ ਛੋਟੇ ਡੋਂਗੇ, ਕੋਲੀਆਂ ਇਸ ਤਰ੍ਹਾਂ। ਦੇਖੋ ਆ ਉੱਪਰ ਆ ਸੀਗੇ ਜੀ 50 ਰੁਪਏ ਦੀ ਰੇਂਜ ਵਿੱਚ। ਆ ਇੱਥੇ ਚੋਪਿੰਗ ਬੋਰਡ ਆ ਗਿਆ, ਇਸ ਤੇ ਰੱਖ ਕੇ ਜਿਵੇਂ ਕੋਈ ਸਬਜ਼ੀ ਵਗੈਰਾ ਕੱਟਣੀ ਹੈ ਜਾਂ ਕੋਈ ਫਰੂਟ ਵਗੈਰਾ ਕੱਟਣਾ ਹੈ, ਇਸ ਤੇ ਰੱਖ ਕੇ ਈਜ਼ੀਲੀ ਕੱਟ ਸਕਦੇ ਹਾਂ ਤੇ ਫਿਰ ਇਹਨੂੰ ਬਾਅਦ ਵਿੱਚ ਵਾਸ਼ ਵੀ ਕਰ ਸਕਦੇ ਹਾਂ ਜੀ। ਤਾਂ ਦੇਖੋ ਜੀ ਇੱਦਾਂ ਸਾਰਾ ਹੀ ਸਮਾਨ ਇੱਥੇ ਪੂਰਾ ਵਿਦ ਰੇਟ ਇੱਥੇ ਲੱਗਿਆ ਹੋਇਆ ਹੈ ਜੀ, ਇੱਦਾਂ ਘੱਟ ਵੱਧ ਦਾ ਕੋਈ ਚੱਕਰ ਨਹੀਂ ਹੈ ਜੀ। ਤਾਂ ਦੇਖੋ ਜੀ ਕਾਫੀ ਵਧੀਆ ਮਤਲਬ ਯੂਜ਼ੇਬਲ ਸਮਾਨ ਦੇਖੋ ਕਿੰਨਾ ਜ਼ਿਆਦਾ ਵਧੀਆ ਏ। ਇਸ ਤਰ੍ਹਾਂ ਆਹ ਜਿਹੜੇ ਸੈਂਟਰ ਵਿੱਚ ਸੀਗੇ, ਇਹ ਸਾਰੇ ਇੱਥੇ 20-20 ਰੁਪਏ ਦੀ ਸੇਲ ਵਿੱਚ ਸੀਗੇ, ਜਿਵੇਂ ਆਹ ਕਲੱਚਰ ਹੋਏ, ਆਹ ਦੂਸਰੇ ਆਹ ਵਾਲੇ ਕੀ ਕਹਿੰਦੇ ਰਬੜ ਬੈਂਡ ਹੋਏ, ਇਸ ਤਰ੍ਹਾਂ ਬੋ ਵਾਲੇ ਹੋਏ, ਬ੍ਰੇਸਲੇਟ ਹੋਏ, ਆਹ ਵਾਲੇ, ਇਸ ਤਰ੍ਹਾਂ ਮਤਲਬ ਕੁੜੀਆਂ ਦਾ, ਬੱਚਿਆਂ ਦਾ ਸਮਾਨ ਕਾਫੀ ਵਧੀਆ ਰੇਂਜ ਵਿੱਚ ਇੱਥੇ ਤੁਹਾਨੂੰ ਮਿਲ ਜਾਵੇਗਾ ਜੀ। ਮੈਂ ਤੁਹਾਨੂੰ ਐਡਰੈਸ ਦੱਸ ਹੀ ਦਿੱਤਾ ਹੈ ਜੀ, ਫੀਲਡਗੰਜ ਕੂਚਾ ਨੰਬਰ 5 ਵਿੱਚ ਮਸਾਲਾ ਬਾਜ਼ਾਰ ਵਿੱਚ ਇਹ ਵਾਲੀ ਦੁਕਾਨ ਹੈ ਜੀ। ਬਹੁਤ ਵੱਡੀ ਬੰਬੇ, ਸੌਰੀ, ਦਿੱਲੀ ਵਾਲਿਆਂ ਦੀ ਮਸ਼ਹੂਰ ਦੁਕਾਨ ਹੈ ਜੀ। ਇੱਥੇ ਤੁਹਾਨੂੰ ਬੱਚਿਆਂ ਦੇ Tiffin box, water bottles, ਰਸੋਈ ਨਾਲ ਰਿਲੇਟਡ ਸਮਾਨ। ਆ ਬੱਚਿਆਂ ਦੇ ਗੋਗਲਸ 30-30 ਰੁਪਏ ਦੇ, ਦੇਖੋ ਕਿੰਨੇ ਵਧੀਆ ਡਿਜ਼ਾਈਨਰ ਗੋਗਲ ਸੀਗੇ। ਇਹ ਸਿਰਫ ਜੀ ਇੱਥੇ 30-30 ਰੁਪਏ ਦੀ ਰੇਂਜ ਵਿੱਚ ਲੱਗੇ ਹੋਏ ਨੇ। ਕਲਰਸ ਆਪਸ਼ਨ ਬਹੁਤ ਜ਼ਿਆਦਾ ਨੇ, ਆ ਬਲੂ, ਯੈਲੋ, ਗ੍ਰੀਨ, ਇਸ ਤਰ੍ਹਾਂ ਦੇ ਬਲੈਕ, ਕਾਫੀ ਕਲਰਸ ਵਿੱਚ ਸੀਗੇ ਇਹ ਵਾਲੇ। ਤਾਂ ਦੇਖੋ ਜੀ, ਆ ਪੂਰਾ ਹੀ ਸਮਾਨ ਇੱਥੇ। ਆ ਚਾਹ ਪੁੰਡੀਆਂ ਹੋਈਆਂ, ਆ ਕੱਜਲ ਹੋਏ, ਆਹ ਵਾਲੇ ਉਹ ਸੀਗੇ। ਇਹ ਤੇ ਮਤਲਬ ਲਿਖ ਕੇ ਨਾ ਜਿਹੜਾ ਮਿਟ ਜਾਂਦਾ ਏ, ਪਤਾ ਨਹੀਂ ਕੀ ਕਹਿੰਦੇ ਇਹਨੂੰ, ਬੱਚਿਆਂ ਨੂੰ ਪਤਾ ਇਹ ਵਾਲਾ। ਤੇ ਆ ਕੱਪੜੇ ਧੋਣ ਵਾਲੇ, ਆ ਬਰੱਸ਼ ਹੋਏ ਲੱਕੜੀ ਵਾਲੇ, ਇਸ ਤਰ੍ਹਾਂ ਮਤਲਬ ਵਧੀਆ ਕੁਆਲਿਟੀ ਦੇ ਸੀਗੇ ਇਹ ਵਾਲੇ। ਇਹ ਸਾਰੇ ਇੱਥੇ ਤੁਹਾਨੂੰ 30 ਰੁਪਏ ਦੀ ਸੇਲ ਵਿੱਚ ਅਵੇਲੇਬਲ ਹੋ ਜਾਵੇਗਾ ਜੀ। ਆਹ ਦੇਖੋ, ਇੱਥੇ ਚਕਲਾ ਵੇਲਣਾ ਸੀਗਾ ਲੱਕੜ ਦਾ, ਬੱਚਿਆਂ ਨੂੰ ਖੇਡਣ ਵਾਸਤੇ, ਕੁੜੀਆਂ ਨੂੰ, ਹੈ ਨਾ। ਇਸ ਤਰ੍ਹਾਂ ਮਤਲਬ ਇਸ ਤੇ ਰੋਟੀਆਂ ਬਣਾ ਲਓ ਜੀ, ਖੇਡ ਖੇਡ ਵਿੱਚ ਬੱਚਾ ਸਿੱਖ ਜਾਂਦਾ ਏ ਨਾਲੇ। ਤਾਂ ਦੇਖੋ ਜੀ, ਕਾਫੀ ਮਤਲਬ ਸਾਈਜ਼ ਸਹੀ ਸੀ ਇਹਦਾ, ਮਤਲਬ ਬੱਚਿਆਂ ਦੇ ਅਕੋਰਡਿੰਗ ਠੀਕ ਹੈ ਜੀ ਸਾਈਜ਼, ਬਿਲਕੁਲ ਛੋਟਾ ਜਿਹਾ ਖਿਡੌਣਾ ਜਿਹਾ ਹੀ, ਬਿਲਕੁਲ ਜਮਾ ਹੀ ਨਹੀਂ ਸੀਗਾ। ਆ ਇੱਦਾਂ ਛੋਟੇ ਛੋਟੇ ਇਸ ਤਰ੍ਹਾਂ ਦੇ ਭਾਂਡੇ, ਜਿਵੇਂ ਮੰਨ ਲਓ ਮੰਦਰ ਤੇ ਇੱਦਾਂ ਲੇਡੀਜ਼ ਕਾਫੀ ਯੂਜ਼ ਹੁੰਦੇ ਆ ਆਹ ਵਾਲੇ ਸਮਾਨ। ਆਹ ਵਾਲੇ ਗਲਾਸ ਸੀਗੇ ਇੱਥੇ, ਆ ਕਿੰਨੇ ਸੋਹਣੇ ਐ ਦੇਖੋ ਜੀ। ਆਹ 30 ਰੁਪਏ ਦਾ ਇੱਕ ਪੀਸ ਸੀਗਾ ਇਹ ਵਾਲਾ, ਬਹੁਤ ਹੀ ਜ਼ਿਆਦਾ ਵਧੀਆ ਵਾਈਟ ਕਲਰ ਵਿੱਚ ਸੀਗਾ। ਇਸ ਤਰ੍ਹਾਂ ਦੇਖੋ ਪੂਰੇ ਇਹਨਾਂ ਨੇ ਲੱਗੇ ਹੋਏ ਨੇ, ਮਤਲਬ ਜਿੰਨੇ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਇੱਕ ਸਿੰਗਲ ਪੀਸ ਇੱਥੇ ਜੀ 30 ਰੁਪਏ ਦਾ ਸੀਗਾ। ਤਾਂ ਦੇਖੋ ਆ ਛੋਟੇ ਛੋਟੇ ਡੋਲੂ ਹੋਏ ਆ ਇੱਦਾਂ ਦੇ, ਮਤਲਬ ਆਹ ਗਲਾਸ ਹੋਏ, ਇਹ ਵੀ ਇੱਥੇ 30 ਰੁਪਏ ਦਾ ਇੱਕ ਸੀਗਾ। ਤੇ ਆ ਜਾਲੀਆਂ ਹੋਈਆਂ ਪਤੀਲਾ ਵਗੈਰਾ ਢੱਕਣ ਵਾਸਤੇ, ਆ ਜੋਤ ਨੂੰ ਇੱਦਾਂ ਕਵਰ ਕਰਨ ਵਾਸਤੇ, ਆ ਚਮਚ ਸਟੈਂਡ, ਆ ਇੱਥੇ ਸ਼ੀਸ਼ਾ। ਗਰਮੀ ਬਹੁਤ ਹੋ ਰਹੀ ਸੀ ਤੇ ਮੈਂ ਦੁਪੱਟੇ ਨਾਲ ਆਪਣਾ ਮੂੰਹ ਵੀ ਸਾਫ਼ ਕਰ ਰਹੀ ਹਾਂ। ਤਾਂ ਦੇਖੋ ਜੀ, ਇੱਦਾਂ ਮਤਲਬ ਆ ਪਤੀਲੇ ਸਟੈਂਡ, ਕੀ ਕਹਿੰਦੇ ਇਹਨੂੰ, ਤਰੀੜਾ, ਸਾਡੇ ਤਾਂ ਇੱਧਰ ਤਰੀੜਾ ਕਹਿੰਦੇ ਆ। ਇਸ ਤਰ੍ਹਾਂ ਛੋਟੀ ਛੋਟੀ ਕੜਾਹੀ ਹੋਈ, ਪਤੀਲੇ ਹੋਏ, ਆ ਰਸੋਈ ਨਾਲ ਇੱਦਾਂ ਛੋਟਾ ਛੋਟਾ ਸਮਾਨ ਜਿਹੜਾ ਮਤਲਬ ਇਹ ਕਾਫੀ ਵਰਤੋਂ ਵਿੱਚ ਆਉਂਦਾ ਏ। ਤੇ ਜਿਵੇਂ ਆਹ ਦੇਖੋ, ਇੱਦਾਂ ਉੱਪਰ ਡੋਲੀਆਂ ਵੀ ਟੰਗੀਆਂ ਹੋਈਆਂ ਸੀਗੀਆਂ, ਸੌਫਟ ਟੋਇਜ਼ ਕਾਫੀ ਵਧੀਆ ਕੁਆਲਿਟੀ ਦੇ ਸੀਗੇ ਇਹ ਵਾਲੇ, ਇੱਦਾਂ 100-100 ਰੁਪਏ ਦੀ ਸੀਗੀਆਂ ਆਹ ਵਾਲੇ ਜਿਹੜੇ ਸੌਫਟ ਟੋਇਜ਼ ਸੀਗੇ ਉੱਪਰ ਵਧੀਆ ਵਾਲੇ। ਤਾਂ ਜਿਹੜੀ ਆ ਸੈਂਟਰ ਵਾਲਾ ਕਾਊਂਟਰ ਹੈ ਨਾ, ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਆ ਇੱਥੇ 20 ਰੁਪਏ ਦੀ ਸੇਲ ਵਿੱਚ ਸੀਗੇ। ਆ ਦੇਖੋ ਇੱਥੇ ਨੇਲ ਪੇਂਟਸ ਕਿੰਨੇ ਜ਼ਿਆਦਾ ਵਧੀਆ ਕਲਰਸ, ਮਤਲਬ ਬਹੁਤ ਜ਼ਿਆਦਾ ਏ। ਤੇ ਆ ਲਿਪ ਗਲੋਜ਼ ਹੋਏ, ਇਸ ਤਰ੍ਹਾਂ ਸਾਰਾ ਹੀ ਸਮਾਨ, ਕਹਿਣ ਤੋਂ ਭਾਵ ਕਿ ਇੱਥੇ ਪੂਰਾ ਰੇਟ ਲੱਗਿਆ ਹੋਇਆ ਹੈ ਜੀ। ਤਾਂ ਕੰਪੈਕਟ ਪਾਊਡਰ ਸੀਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ, ਫਿਰ ਆਹ ਵਾਲੇ ਸਹੀ ਰਹਿੰਦੇ ਆ। ਇੱਥੇ ਕੁੜੀਆਂ ਦੇ ਬ੍ਰੈਸਲੇਟ ਹੋਏ, ਗਲ ਵਾਲਾ ਹੋਇਆ, ਇੱਕ ਰਿੰਗ ਹੈ ਇਹਦੇ ਵਿੱਚ ਤੇ ਈਅਰਰਿੰਗਸ ਹੈ, ਇਹ ਸੀਗੇ 20-20 ਰੁਪਏ ਦੀ ਸੇਲ ਵਿੱਚ। ਤਾਂ ਕੰਪੈਕਟ ਪਾਊਡਰ ਸੀਗਾ ਜੀ, ਆ ਵੀ ਇੱਥੇ 20 ਰੁਪਏ ਦੀ ਸੇਲ ਵਿੱਚ ਸੀਗਾ। ਕਿ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸਮਾਨ, ਰਬੜ ਬੈਂਡ, ਬੱਚੇ ਜਿਹੜੇ ਅੱਜ ਕੱਲ੍ਹ ਇੱਦਾਂ ਦਾ ਸਮਾਨ ਬਹੁਤ ਜ਼ਿਆਦਾ ਚੱਲਦਾ ਹੈ ਜੀ। ਇੱਦਾਂ ਦੀਆਂ ਸ਼ਾਪਸ ਤੁਹਾਨੂੰ ਮਤਲਬ ਲੁਧਿਆਣੇ ਵਿੱਚ ਹੀ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਆਹ ਦੇਖੋ, ਮਲਟੀ ਕਲਰ ਦੇ ਈਅਰਰਿੰਗ ਸੀਗੇ, ਇਸ ਤਰ੍ਹਾਂ ਵਾਲੀਆਂ ਟਾਈਪ 20 ਰੁਪਏ ਦੀ ਰੇਂਜ ਵਿੱਚ। ਆਹ ਪਰਫਿਊਮ ਸੀਗਾ ਇੱਥੇ 20 ਰੁਪਏ ਦਾ। ਆਹ ਦੇਖੋ ਕਲੱਚਰ ਕਿੰਨੇ ਜ਼ਿਆਦਾ ਸੋਹਣੇ ਸੋਹਣੇ, ਮਤਲਬ ਵਧੀਆ ਏ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਔਰ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਤੇ ਤੁਸੀਂ ਬਹੁਤ ਵਧੀਆ ਵਧੀਆ ਕਮੈਂਟ ਕਰਦੇ ਹੋ, ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ ਜੀ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਅਸੀਂ ਕੋਈ ਵੀ ਵੀਡੀਓ ਪਾਉਂਦੇ ਆ ਨਾ, ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ ਜੀ। ਤੁਹਾਡਾ ਕੋਈ ਵੀ ਸਵਾਲ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ, ਵਧੀਆ ਜਿਹੀ ਦੁਕਾਨ ਵਿੱਚ ਮਿਲਦੇ ਆ ਜੀ। ਤਾਂ ਇਦਾਂ ਦੀਆਂ ਵਧੀਆ ਵਧੀਆ ਦੁਕਾਨਾਂ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Bye bye.